ਇਹ ਤੂੰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਮੇਰੇ ਗਵਾਂਢ ਪਿੰਡ ਦੀ ਹੈ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਅੱਜ ਤੁਹਾਡੇ ਵਾਸਤੇ ਤੋਕੜ ਗੱਭਣ ਨਗੀਨੇ ਲੈ ਕੇ ਆਏ ਆ। ਤਿੰਨ ਤੋਕੜ ਗੱਭਣ ਆ ਤੇ ਦੋ ਗੱਭਣ ਆ, ਉਹ ਗਰਮੀ ਰਹਿਤ ਆ। ਤਿੰਨ ਨਗੀਨਿਆਂ ਦੀਆਂ ਵੀ ਡਿਟੇਲ ਤੁਹਾਨੂੰ ਲੈ ਦਾਂਗੇ ਤੇ ਪਹਿਲਾਂ ਆਪਾਂ ਗੱਭਣ ਦੀ ਡਿਟੇਲ ਲੈ ਲੈਂਦੇ ਆ। ਮੁੱਲ ਰੇਟ ਜਾਇਜ਼ ਹੋਣਗੇ, ਫਿਕਸ ਜਿਹੇ ਹੁੰਦੇ ਆ ਮੁੱਲ ਰੇਟ। ਇੱਕ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਬੇਨਤੀ ਹੈ ਸਪੈਸ਼ਲ, ਜਿਹੜੇ ਵੀਰਾਂ ਨੇ ਪਸ਼ੂ ਮੇਰੀ ਵੀਡੀਓ ਤੋਂ ਲੈਣਾ ਹੈ, ਜਿਹੜਾ ਤੋਕੜ ਗੱਭਣ ਪਸ਼ੂ ਹੁੰਦਾ ਆਪਦਾ ਡਾਕਟਰ ਨਾਲ ਜ਼ਰੂਰ ਲੈ ਕੇ ਆਇਓ ਤੇ ਜਿਹੜੇ ਜਿੰਨਾ ਦੁੱਧ ਬਾਈ ਨੇ ਦੱਸਿਆ ਆਪਦੀ 2 ਟਾਈਮ 3 ਟਾਈਮ ਚਵਾਈ ਕਰ ਲਿਓ ਤੇ ਜਿਹੜਾ ਗੱਭਣ ਪਸ਼ੂ ਆ ਜੀ ਉਹਦੇ ਆਪਦੇ ਥਣ ਚੰਗੀ ਤਰ੍ਹਾਂ ਪਾਸ ਕਰਕੇ ਲੈ ਜਾਓ। ਇਹ ਮੇਰੇ ਵੱਲੋਂ ਸਪੈਸ਼ਲ ਬੇਨਤੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ।
ਪਿੰਡ ਜੀ?
ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
9872416597।
ਠੀਕ ਆ ਜੀ। ਅੱਜ ਕਿੰਨੇ ਨਗ ਸੇਲ ਆ ਜੀ?
ਅੱਜ ਨਗ ਵੀਰੇ ਪੰਜ ਆ।
ਠੀਕ ਆ ਜੀ।
ਤਿੰਨ ਗੱਭਣਾ, ਤੋਕੜਾਂ ਗੱਭਣਾ, ਦੋ ਹੈਗੀਆਂ ਤੋਕੜਾਂ ਗੱਭਣਾ ਚ ਪਹਿਲਣਾ ਵਹਿੜਾਂ, ਦੂਜੇ ਵਾਸਤੇ ਗੱਭਣਾ, ਤੇ ਇੱਕ ਵਹਿੜ ਹੈਗੀ ਆ ਤੀਜੇ ਵਾਸਤੇ ਗੱਭਣ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਦੋ ਗੱਭਣ ਆ।
ਦੋ ਤਿਆਰ ਗੱਭਣਾ, ਇੱਕ ਜਰਸੀ ਗੱਭਣ ਤਿਆਰ ਵੱਛੀ ਆ, ਪਹਿਲਾ ਸੂਆ।
ਠੀਕ ਆ ਜੀ। ਜਰਸੀ ਤੋਂ ਸ਼ੁਰੂ ਕਰ ਲੈਂਦੇ ਹਾਂ ਬਈ, ਕਿਉਂਕਿ ਸੀਜ਼ਨ ਗਰਮੀ ਦਾ ਚੱਲੀ ਜਾਂਦਾ, ਗਰਮੀ ਵਧਣੀ ਆ ਦਿਨ ਬ ਦਿਨ ਤੇ ਤੋਹਫਾ ਹੀ ਆ ਇੱਕ ਗਰਮੀਆਂ ਦਾ ਤੁਹਾਡੇ ਵਾਸਤੇ। ਡਿਟੇਲ ਕੀ ਹੈ ਜੀ ਇਹਦੀ?
ਡਿਟੇਲ ਵੀਰੇ ਪਹਿਲਾ ਸੂਆ, ਛਿੱਗੀ ਮੂੰਹ ਦੀ ਆ।
ਠੀਕ ਆ ਜੀ। ਮੂੰਹ ਤੇ ਛੇ ਦੰਦ ਆ।
ਹਾਂਜੀ, ਛਿੱਗੀ ਆ।
ਦਿਨ ਕਿੰਨੇ ਪਾਜੂ ਬਾਈ?
ਦਿਨ ਵੀਰੇ ਇੱਕ ਹਫ਼ਤਾ ਦੱਸਿਆ ਮਾਲਕਾਂ ਨੇ।
ਠੀਕ ਹੈ ਜੀ। ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਬਈ 12 ਕੁ ਲੀਟਰ 13 ਲੀਟਰ ਦਾ ਪਾਊਗੀ।
ਬਾਕੀ ਸੇਵਾ ਜਿਹੜਾ ਦੁੱਧ ਹੁੰਦਾ ਸੇਵਾ ਦਾ ਹੁੰਦਾ।
ਹਾਂ, ਬਾਕੀ ਸੇਵਾ ਦਾ ਹੁੰਦਾ ਨਾ। ਹਾਂ
ਜੇ ਕੋਈ ਸੂਇਆ ਸਵਾਇਆ ਪਸ਼ੂ ਆ ਤਾਂ ਬਾਈ ਦੇ ਘਰੇ ਆਪਦੀ ਚਵਾਈ ਕਰ ਲਿਓ, ਜੇ ਗੱਭਣ ਆ ਤਾਂ ਤੁਹਾਡੀ ਸੇਵਾ ਦਾ ਅੰਦਾਜ਼ਾ ਤੁਸੀਂ ਪਸ਼ੂ ਦੀ ਤਿਆਰੀ ਤੋਂ ਲਾ ਲਿਓ। ਸੋਹਣੀ ਜਰਸੀ ਪੰਜਾਬ ਵਾਲੀ, ਗਰਮੀ ਰਹਿਤ ਗਾਂ ਕਹਿ ਸਕਦੇ ਆ। ਬਾਕੀ ਦੁੱਧ ਕਰਮ ਵਾਲੀ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਡੇਟ ਮੁਤਾਬਕ ਹਫਤਾ ਪਿਆ, ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ। ਤਿਆਰੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਜਿਹੜੀਆਂ ਹਵਾਨੇ 'ਚ ਵਾਲ ਢਿੱਲਾਂ ਤੁਸੀਂ ਦੇਖ ਰਹੇ ਹੋ, ਸਾਰੀਆਂ ਕੱਢ ਕੇ ਸੂਣਾ। ਸੀਲ ਸਾਊ ਪੂਰੀ ਆ ਬਾਈ?
ਬਾਈ ਨਵਾਈ ਆ ਕਰਮ ਵਾਲੀ, ਐ ਲੈ ਜਿਵੇਂ ਹਾਂ
ਲਓ, ਅੰਤ ਹੀ ਕੋਈ ਨਹੀਂ ਸੀਲ ਸਾਊ ਦਾ। ਬਾਕੀ ਝੋਲ ਹਵਾਨੇ 'ਚ ਤੁਸੀਂ ਦੇਖ ਸਕਦੇ ਹੋ, ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ, ਚੈੱਕ ਕਰ ਲਓ ਜੀ।
ਕੋਈ
ਗਿੱਠ ਵਾਂਗੂ ਹਵਾਨੇ 'ਚ ਝੋਲ ਪਈ ਆ ਹਜੇ।
ਲੈ ਢਿੱਲਾਂ ਢੁੱਲਾਂ ਵੱਛੀ ਦੀਆਂ ਬਹੁਤ ਪਈਆਂ ਵੀਰੇ।
12-13 ਕਿਲੋ ਦੁੱਧ, ਕੋਈ ਬਾਹਲਾ ਵੀ ਨਹੀਂ ਬਈ। ਬਾਕੀ ਸੇਵਾ ਦੇ ਸਿਰ ਤੇ ਆ, ਵਜਨ ਵਾਲੀ ਆ, ਕੱਦ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ।
ਥਣਾਂ ਦੀਆਂ ਬਾਈ ਓਕੇ ਹੋਣਗੀਆਂ ਸਾਰੀਆਂ ਹੀ ਗਾਈਆਂ ਜੀ?
ਵੀਰੇ ਸਾਰੀਆਂ ਹੀ ਓਕੇ ਆ, ਗਾਰੰਟੀ ਹੈ ਤੁਹਾਨੂੰ।
ਠੀਕ ਆ ਜੀ। ਥਣਾਂ ਦੀਆਂ ਬਾਈ ਕਹਿੰਦਾ ਮੈਂ ਪੈਸੇ ਲਾਏ ਆ, ਮੈਂ ਚੈੱਕ ਕਰਕੇ ਲੈ ਕੇ ਆਂਦੀਆਂ, ਤੁਸੀਂ ਪੈਸੇ ਲਾਉਣੇ ਆ, ਤੁਸੀਂ ਆਪਦੀਆਂ ਚੈੱਕ ਕਰਕੇ ਲੈ ਕੇ ਜਾਇਓ। ਬਾਈ ਵੱਲੋਂ ਪਾਸ ਆ, ਓਕੇ ਆ, ਡਨ ਆ ਜਮਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਮੁੱਲ ਬਈ ਜਮਾ ਇਹਦਾ ਯੈਸ ਨੋ ਵਾਲਾ ਜਮਾ ਜਾਇਜ਼ ਆ।
ਫਿਕਸ ਰੇਟ ਜੇ ਵੀਰੇ ਆਪਣਾ ਹੋਊਗਾ, ਇਹਦਾ ਮੁੱਲ 40,000 ਆ।
ਹੋ ਜੂ ਮਾੜਾ ਮੋਟਾ ਕੰਡੀ?
ਮਾਨ ਤਾਨ ਵੀਰੇ ਜ਼ਰੂਰ ਕਰਾਂਗੇ।
ਠੀਕ ਆ ਜੀ, 40,000 ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। 2 ਨੰਬਰ ਗਰਮੀਆਂ ਦਾ ਤੋਹਫਾ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਤੀਜਾ ਸੂਣਾ ਵੈੜ ਨੇ।
ਠੀਕ ਆ ਜੀ।
ਹਾਂਜੀ, ਹਫ਼ਤਾ ਕੁ ਵੀਰੇ ਬਾਕੀ ਇਹਦਾ।
ਦਿਨ ਕਿੰਨੇ ਬਾਜੂ? ਹਫ਼ਤਾ ਲੈ ਜੀ।
ਹਾਂ ਵੀਰੇ, ਮਾਲਕਾਂ ਨੇ 18-20 ਲੀਟਰ ਦਾ ਸਹੀ ਚੋਇਆ।
ਕਿੰਨਾ ਕੁ ਬਾਜੂ ਬਾਈ? ਠੀਕ ਆ ਜੀ।
ਬਾਕੀ ਦੁੱਧ ਦਾ ਸੇਵਾ ਦਾ ਨਾ ਆਪਾਂ ਹਰੇਕ ਵੀਡੀਓ ਵਿੱਚ ਕਹਿੰਦੇ ਆ ਬਸ ਜਾਓ ਜਾਂ ਪਾ ਲਾਂਗੇ।
ਠੀਕ ਆ ਜੀ।
ਬਾਕੀ ਇਹ ਛੋਟੀ ਤਾਂ ਹੈ ਨਹੀਂ ਵੈੜ, ਪੂਰੀ ਡਬਲ ਆ, ਗਰਮੀ ਵਾਲੀ ਆ।
HF ਦੇ ਚੈੱਕ ਕਰ ਸਕਦੇ ਹੋ ਜੀ, ਆ HF ਵੀ ਖੜੀਆਂ, ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੀ। ਨਾਲ HF ਦੇ ਬਰੋਬਰ ਹਾਈਟ ਆ ਜੀ, ਬਾਈ ਦੇ ਮੋਢੇ ਤੋਂ ਪੂਰਾ ਉੱਪਰ ਹੀ ਜਾਂਦੀ ਆ, ਤੁਸੀਂ ਚੈੱਕ ਕਰ ਲਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਲਗਭਗ ਹਫ਼ਤੇ ਦੀ ਕੱਚੀ ਆ, ਤਿਆਰੀ ਕਰਮ ਵਾਲੀ ਚੰਗੀ ਕਰੂਗੀ। ਇੱਕ ਮੇਨ ਗੱਲ, ਦੁੱਧ ਇਹਦਾ ਮੱਝਾਂ 'ਚ ਗਿਣਿਆ ਜਾਣਾ, ਫੈਟ ਫੁੱਲ ਆਊਗੀ। ਬਾਕੀ ਗਰਮੀ ਕਰਮ ਵਾਲੀ ਘੱਟ ਮਨਾਉਂਦੀ ਆ। ਥਣ ਭਾਂਡੇ ਦੀ ਸਾਫ਼ ਆ, ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ, ਇੱਕੋ ਹੀ ਸਾਈਜ਼ ਦੇ, ਦੇਖ ਸਕਦੇ ਹੋ। ਕੱਦ ਕਾਠ ਤੇ ਵਜਨ ਵਾਲੀ ਆ ਜੀ।
ਬਾਕੀ ਵੀਰੇ ਉਹਨਾਂ ਨੇ ਬੰਦੇ ਨੇ ਜਿਹਨਾਂ ਲਿਆਂਦੀ, ਉਹਨਾਂ ਨੇ ਆਪ ਦੱਸਿਆ, ਕਹਿੰਦਾ ਜਿਹੜਾ ਵੀ ਲੈ ਜਾਊਗਾ ਯਾਦ ਕਰੂਗਾ, ਦੁੱਧ ਇਹਦਾ ਮੈਂ ਵਰਗਾ ਕਰਮ ਵਾਲੀ ਨੇ ਪਿਆਉਣਾ।
ਸਹੀ ਗੱਲ ਆ ਜੀ,
ਠੀਕ ਆ, HF ਦਾ 2 ਕਿਲੋ ਰੱਖ ਲਾ, ਇਹਦਾ 1 ਕਿਲੋ ਰੱਖ ਲੈ, ਇੱਕ ਬਰਾਬਰ ਇੱਕੋ ਹੀ।
ਬਰਾਬਰ ਜਾਣਾ। ਜੇ ਬਾਈ ਇਹਨੇ 20 ਕਿਲੋ ਦਿੱਤਾ ਤਾਂ HF 30 kilo ਇਹਨੇ ਰੀਸ ਨਹੀਂ ਕਰਨੀ ਹੈ ਜੀ।
ਹਾਂ,
ਇੱਕ ਬਾਈ ਫਿਰ ਗਰਮੀ ਦਾ ਸੀਜ਼ਨ ਆ, ਗਰਮੀ ਤਾਂ ਕਰਮ ਵਾਲੀ ਨੇ ਮਨਾਉਣੀ ਨਹੀਂ। ਚੰਗੀ ਸੇਵਾ ਹੋ ਜੇ ਤਾਂ 20 ਪਲੱਸ ਵੀ ਜਾ ਵੜੂ, ਨਹੀਂ ਨਾਰਮਲ 17 18 ਤੱਕ ਕਿਤੇ ਗਿਆ ਹੀ ਨਹੀਂ। ਪਿਛਲੇ ਸੂਏ ਮਾਲਕਾਂ ਨੇ 18 ਕੁ ਕਿਲੋ ਦੁੱਧ ਦੱਸਿਆ। ਫੇਸ ਕੁਆਲਿਟੀ ਦੇਖ ਲਓ, ਕੱਦ ਕਾਠ ਤੇ ਵਜਨ ਵਾਲੀ ਵਹਿੜ ਆ, ਕੋਈ ਲੱਸੀ ਫਿੱਕੀ ਨਹੀਂ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ।
ਬਾਕੀ ਸੀਲ ਸਾਊ ਪੂਰੀ, ਥਾਣ ਥੂਣ ਵੇਖੋ, ਮਈਆਂ ਵਾਲਾ ਥਾਣ ਲੱਗੇ।
ਝੋਲ ਹਵਾਨੇ 'ਚ ਚੈੱਕ ਕਰ ਲਓ ਜੀ, ਬਹੁਤ ਪਈ ਆ, ਸਾਰੀਆਂ ਵਲਟਲਾਂ ਕੱਢ ਕੇ ਸੂਣਾ। ਮੁੱਲ ਬਾਈ ਇਹਦਾ
ਮੁੱਲ ਬਈ 60,000 ਇਹਦਾ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਨਤਾਨ ਹੋ ਜੂਗਾ।
60,000 ਰੁਪਿਆ ਬਾਈ ਮੁੱਲ ਕਰਦੇ, ਬਾਕੀ ਮਾਨਤਾਨ ਹੋ ਜੂਗਾ। ਜਿਹਨੂੰ ਇਹ ਗੱਭਣ ਪਸ਼ੂ ਪਸੰਦ ਆਉਂਦੇ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂ। ਅੱਗੇ ਤੋਕੜ ਗੱਭਣ ਤੋਂ ਸ਼ੁਰੂ ਕਰ ਲਾਂਗੇ। 3 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਤੀਜੇ ਵਾਸਤੇ ਗੱਭਣ ਆ ਇਹ।
ਠੀਕ ਹੈ ਜੀ, ਕਿੰਨੇ ਟਾਈਮ ਦੀ ਜੀ?
ਇਹ ਵੀਰੇ 4.5 ਮਹੀਨਿਆਂ ਦੀ ਗੱਭਣ, ਦਿਨ 10 ਕੁ ਦਿਨ ਘੱਟ ਹੀ ਆ।
ਚੈੱਕ ਪਾਸ ਆ ਜੀ, ਜਾਣੀ 4 ਪਲੱਸ ਰੱਖ ਲਓ, 4 ਪਲੱਸ ਗੱਭਣ ਆ।
ਹਾਂ, ਬਾਕੀ ਤਰੀਕ ਨਹੀਂ ਹੈਗੀ ਕਿਸੇ ਪਸ਼ੂ ਦੀ ਵੀ।
ਠੀਕ ਆ ਜੀ।
ਬਾਕੀ ਜਿਹੜਾ ਵੀਰ ਲਊਗਾ ਉਹਦੀ ਚੈੱਕ ਕਰਾ ਕੇ ਮੇਰੇ ਘਰੋਂ ਲੈ ਕੇ ਜਾਇਓ।
ਤੇ ਮੇਰੇ ਵੱਲੋਂ ਵੀ ਬੇਨਤੀ ਆ ਕਿਤੇ ਬਾਈ ਵੱਲੋਂ ਵੀ ਬੇਨਤੀ ਆ ਬਈ, ਬਾਈ ਦੇ ਘਰੇ ਆਪਦਾ ਡਾਕਟਰ ਲਿਆ ਕੇ, ਜਿਹੜਾ ਤੁਹਾਡਾ ਪਰਸਨਲ ਡਾਕਟਰ ਹੋਇਆ ਉਹ ਲਿਆ ਕੇ ਚੈੱਕ ਕਰਵਾ ਕੇ ਲਿਜਾ ਸਕਦਾ, ਕਿਉਂਕਿ ਮੇਰਾ ਕੰਮ ਆ ਜਿਹੜਾ ਉਹ ਤੁਹਾਨੂੰ ਇੱਕ ਪਸ਼ੂ ਦਿਖਾਉਣਾ ਹੈ, ਤਸੱਲੀ ਪਰਖ ਤੁਸੀਂ ਕਰਨੀ ਆ। ਤੇ ਜਿਹੜਾ ਬਾਈ ਦਾ ਕੰਮ ਆ, ਬਾਈ ਆਪਦਾ ਅਗਲੇ ਦੇ ਘਰੋਂ ਚੈੱਕ ਕਰਵਾ ਕੇ ਲੈ ਕੇ ਆਇਆ ਤੇ ਬਾਈ ਕਹਿੰਦਾ ਮੇਰੇ ਘਰੋਂ ਚੈੱਕ ਕਰਕੇ ਲੈ ਜਿਓ।
ਪੁੱਤ ਭਰਾ ਹੋਇਆ।
ਦੁੱਧ ਕਿੰਨਾ ਬਾਈ?
ਦੁੱਧ ਬਾਈ 10 ਲੀਟਰ ਹੁਣ ਮਿਣਦੀ ਆ, ਆਪਾਂ 9 9 ਕਹਿ ਕੇ ਦੇਣੀ।
9 ਭਾਂਡੇ 'ਚ ਪਾ ਕੇ ਦੇ ਦਾਂਗੇ।
ਹਾਂ, ਦੁੱਧ ਹੋ ਸਕਦਾ ਮੈਂ 10 ਹੀ ਮਿਣਦਾ, ਪਰ ਆਪਾਂ ਕਿਲੋ ਖੰਡ ਐ ਨਾ ਵੀ ਘੱਟ ਦੱਸਾਂਗੇ ਬਈ ਕੱਲ ਨੂੰ ਬੰਦਾ ਗਾਂ ਦੇ ਹੇਠੋਂ ਨਾ ਉੱਠੇ।
ਠੀਕ ਹੈ ਜੀ। ਜਾਣੀ ਆਪਾਂ ਕਈ ਵਾਰ ਚਲੋ ਸਹੀ ਗੱਲ ਆ, ਕਈ ਵਾਰ ਮਾੜਾ ਮੋਟਾ ਟਾਈਮ ਦਾ ਗਾਂਹ ਪਿਛਾਂਹ ਹੋ ਗਿਆ ਜਾਂ ਪੱਠੇ ਡੱਕੇ ਦਾ ਹੋ ਗਿਆ ਤਾਂ ਉਹਦੇ ਨਾਲ ਫਰਕ ਵੀ ਪੈ ਜਾਂਦਾ।
ਦੁੱਧ ਤਾਂ ਬਾਈ 11 ਕਿਲੋ ਹੀ ਲਿਆਇਆ ਸੀ ਚੋ ਕੇ, ਉਹਨਾਂ ਨੇ ਵੱਛੀ ਲਾ ਲਈ ਇਹਦੀ।
ਠੀਕ ਹੈ ਜੀ। ਉਹਦਾ ਉਧਰਾ ਕਰ ਗਈ।
ਥੋੜਾ ਬੱਚੇ ਦਾ ਕਰਦੀ, ਕੱਲ ਹੀ ਵਹਿੜ ਆਈ ਆ ਉਹ। ਹਾਂ, ਉਹਨਾਂ ਦੀ ਘਰ ਦੀ ਸੀ, ਥੋੜਾ ਜਿਹਾ ਉਪਰਾ ਕਰਦੀ ਆ, ਤੇ ਅੱਗੇ ਦੇ ਨਾਲ ਉਹ ਪੱਠੇ ਖਾਂਦੀ ਸੀ ਇਹਦੀ ਵੱਛੀ।
ਠੀਕ ਹੈ ਜੀ।
ਬਹੁਤ ਉਹਨਾਂ ਨੂੰ ਆਖਿਆ ਵੀ ਲੈ ਲਓ, ਉਹਦੇ ਪੈਸੇ ਨਾਲ ਦੇ ਦਿਓ, ਉਹ ਕਹਿੰਦੇ ਨਹੀਂ ਦੇਣੀ।
ਠੀਕ ਹੈ ਜੀ। ਠੀਕ ਹੈ ਜੀ।
ਗਾਂ ਬਾਹਲਾ ਦੁੱਧ ਕੱਢਦੀ, ਸੱਜਰ ਸੂਈ 27 28 ਕਿਲੋ ਦੁੱਧ ਚਵਾਉਂਦੀ ਐ।
ਠੀਕ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ ਇੱਕੋ ਸਾਈਜ਼ ਦੇ। ਜਿਹੜਾ ਭਾਂਡੇ 'ਚ ਪਾਉਣ ਵਾਲਾ ਦੁੱਧ ਬਾਈ ਕਹਿੰਦਾ 10 ਲੀਟਰ ਹੀ ਆ, ਪਰ ਆਪਾਂ 9 ਕਹਿ ਕੇ ਦੇਣੀ ਆ। ਤੇ ਸਾਢੇ 4 ਪਲੱਸ, 4 ਪਲੱਸ ਗੱਭਣ ਚੈੱਕ ਪਾਸ ਆ। ਆ ਕੇ ਤਸੱਲੀ ਤੁਸੀਂ ਕਰਨੀ ਆ ਦੁੱਧ ਦੀ ਵੀ ਤੇ ਗੱਭਣ ਦੀ ਵੀ।
ਬਾਈ ਮੇਰੀਆਂ ਨਾ ਜਿੰਨੀਆਂ ਵਹਿੜਾਂ, ਤਿੰਨ ਗਊਆਂ ਆਪਣੇ ਕੋਲ ਤੋਕੜਾਂ ਗੱਭਣਾਂ, ਤਿੰਨੇ ਮੇਰੀਆਂ ਚੈੱਕ ਕਰਾ ਕੇ ਠੰਡੇ ਟੀਕੇ ਲਵਾਏ ਆ, ਪਰ ਮੈਂ ਆਪਦੀ ਗਾਰੰਟੀ ਤੇ ਗਾਂ ਨਹੀਂ ਦੇਣੀ।
ਹਾਂਜੀ,
ਜਿਹੜਾ ਵੀਰ ਲਊਗਾ ਮੇਰੇ ਘਰੋਂ ਚੈੱਕ ਕਰਾ ਕੇ ਲੈ ਕੇ ਜਾਵੇ।
ਸਹੀ ਗੱਲ ਹੈ ਜੀ।
ਮੂਹਰੇ ਨੂੰ ਗਰਮੀ ਦੀ ਰੁੱਤ ਆਉਣੀ ਆ ਨਾ, ਵੀ ਹੁਣ ਤਾਂ 200 ਰੁਪਈਆ ਲੱਗਣਾ, ਜਿਹੜਾ ਵੀਰ ਲਵੇ ਆਪਦੀ ਤਸੱਲੀ ਕਰਾ ਕੇ ਲੈ ਕੇ ਜਾਵੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਤੇ ਜ਼ਰੂਰੀ ਹੋ ਜਾਂਦਾ ਜੀ ਇਹ ਚੈੱਕ ਕਰਵਾਉਣਾ। ਮੁੱਲ ਬਾਈ ਇਹ ਤਾਂ ਜਾਇਜ਼ ਆ ਜੀ,
ਮੁੱਲ ਬਾਈ 47,000 ਰੁਪਈਆ, 2000 ਦਾ ਮਾਨ ਹੋਊਗਾ ਜੀ, 45 ਦੀ ਫਿਕਸ ਰੇਟ ਬੈਠ ਦੇਣੀ ਹੈ।
ਹੋ ਜੂ ਮਾਨਤਾਨ ਜੀ? ਫਿਕਸ ਰੇਟ ਦੇਣੀ। ਲੈ ਚੱਲੋ ਜੀ।
ਹਾਂਜੀ,
ਬਾਈ ਕਹਿੰਦਾ ਜੇ ਮੁੱਲ ਕਰਵਾਉਣਾ ਤਾਂ 47,000 ਰੁਪਈਆ ਗਾ, ਜੇ ਫਿਕਸ ਪ੍ਰਾਈਸ ਆ ਤਾਂ 45,000 ਦੀ ਯੈਸ ਨੋ ਆ। ਜਿਹੜੇ ਵੀਰ ਨੂੰ ਜਚੂਗੀ ਤਸੱਲੀ ਕਰਕੇ ਆਪਦੀ ਲਿਜਾ ਸਕਦਾ ਏ। ਦੂਜੇ ਸੂਏ ਸੂਈ ਹੋਈ ਆ, ਤੀਜੇ ਸੂਏ ਵਾਸਤੇ 4 ਪਲੱਸ ਦੀ ਗੱਭਣ ਚੈੱਕ ਪਾਸ ਆ ਤੇ ਦੁੱਧ 10 ਕਿਲੋ ਆ, 9 ਕਿਲੋ ਬਾਈ ਜੋਖ ਕੇ ਦੇ ਦੇਣਗੇ। ਬੱਚਾ ਇਹਦੇ ਮਗਰ ਹੈ ਨਹੀਂ ਗਾ ਜੀ। ਅੱਗੇ ਜੀ 4 ਨੰਬਰ ਬਾਈ।
ਪਹਿਲਾ ਸੂਆ ਵਹਿੜ ਆ ਬਾਈ, ਛਿੱਗੀ ਆ ਬਾਈ, ਕੰਨੀਆਂ ਵਾਲੇ ਦੰਦ ਖੜੇ ਆ।
ਦੰਦੋ ਬਾਈ? ਬਿਲਕੁਲ ਕੰਨੀ ਵਾਲੇ ਦੰਦ ਖੜੇ ਆ ਜੀ। ਕਿੰਨੇ ਮਹੀਨਿਆਂ ਦੀ ਗੱਭਣ ਆ ਜੀ?
ਇਹ 4 ਮਹੀਨੇ ਦੀ ਆ ਬਾਈ।
4 ਮਹੀਨਿਆਂ ਦੀ ਹੈ।
ਹਾਂਜੀ, ਮਗਰ ਬਾਈ ਇਹਦੇ ਵੱਛਾ।
ਬੱਚਾ ਜੀ ਇਹ ਵਾਲਾ ਜੀ,
ਹਾਂਜੀ, ਨਾਲ ਵੀਰੇ ਆਇਆ ਤੇ ਨਾਲ ਹੀ ਦੇਣਾ।
ਨਾਲ ਹੀ ਦੇਣਾ, ਇਹ ਬੇਨਤੀ ਹੈ ਸਪੈਸ਼ਲ।
ਕੱਲ ਨੂੰ ਕੋਈ ਵੀਰ ਕਵੇ ਨਾ ਬਈ ਬਾਈ ਵੱਛਾ ਰੱਖ ਲਾ, ਕਿਉਂਕਿ ਥੋੜਾ ਬੱਚੇ ਦਾ ਜ਼ਿਆਦਾ ਕਰਦੀ ਹੈ, ਤਾਂ ਮੈਨੂੰ ਨਾਲ ਲਿਆਉਣਾ ਪੈ ਗਿਆ ਵੀ ਕੱਲ ਨੂੰ ਪਸ਼ੂ ਉਪਰਾ ਕਰਕੇ ਦੁੱਧ ਨਾ ਘਟ ਜੇ।
ਠੀਕ ਹੈ ਜੀ। ਬੱਚੇ ਦਾ ਕਰਦੇ। ਠੀਕ ਹੈ ਜੀ। ਦੁੱਧ ਘੱਟ ਜਾਂਦਾ, ਸਹੀ ਗੱਲ ਹੈ ਜੀ।
ਹਾਂ, ਥੋੜਾ ਜਿਹਾ ਨਾ ਨਾਲ ਹੀ ਗਾਂ ਦੇ ਖੜਾ ਸੀ ਤੇ ਨਾਲ ਬਾਈ ਦੇਣਾ ਤੇ ਨਾਲ ਹੀ ਲਿਆਂਦਾ।
ਠੀਕ ਹੈ ਜੀ। ਬਾਈ ਦੀ ਸਪੈਸ਼ਲ ਬੇਨਤੀ ਆ ਬਈ ਬੱਚਾ ਬੱਚੇ ਦਾ ਕਰਦੀ ਆ ਜ਼ਿਆਦਾ ਗਾ, ਤੇ ਨਾਲ ਹੀ ਆਇਆ ਤੇ ਨਾਲ ਹੀ ਦੇਣਾ।
ਗਾਂ ਬੱਚੇ ਤੇ ਜ਼ਿਆਦਾ ਹੀ ਕਰਦੀ ਹੈ।
4 ਮਹੀਨਿਆਂ ਦੀ ਗੱਭਣ ਚੈੱਕ ਪਾਸ, ਦੁੱਧ ਕਿੰਨਾ ਬਾਈ?
ਦੁੱਧ ਬਾਈ 13 ਲੀਟਰ ਆ ਇਸ ਟਾਈਮ, ਡੱਬੇ ਮਾਰ ਕੇ ਦਵਾਂਗੇ ਆਪਾਂ, 12 ਲੀਟਰ ਕਹਿ ਕੇ ਦਵਾਂਗੇ।
ਠੀਕ ਹੈ ਜੀ। ਠੀਕ ਹੈ, 12 ਲੀਟਰ ਜੋਕ ਕੇ ਦੇ ਦਾਂਗੇ।
ਹਾਂ, ਕੱਦ ਕੁੱਦ ਵੱਛੀ ਦਾ, ਲਾਂਬੇਲ ਵੱਛੀ ਦੀ ਪੂਰੀ ਚੰਗੀ ਆ।
ਠੀਕ ਹੈ ਜੀ। ਸੀਮਨ ਪਤਾ ਬਾਈ ਵੱਛੀ ਦਾ?
ਨਹੀਂ ਵੀਰੇ,
ਪਰ ਪੂਰੀ ਬਰੀਡ ਵਾਲੀ ਵੱਛੀ ਆ। ਹਾਈਟ ਚੈੱਕ ਕਰ ਲਓ, ਬਾਈ ਦੇ ਮੋਢੇ ਤੋਂ ਵੀ ਉੱਪਰ ਜਾਂਦੀ ਆ। ਦੁੱਧ ਬਾਈ ਦੱਸਦਾ 14 ਲੀਟਰ ਆ, ਆਪਾਂ 13 ਲੀਟਰ ਮਿਣ ਕੇ ਦੇ ਦਾਂਗੇ। ਮਗਰ ਇਹਦੇ ਬੱਚਾ ਵੱਛਾ ਏ, ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਆ। ਬਾਈ ਕਹਿੰਦਾ ਨਾਲ ਹੀ ਆਇਆ ਤੇ ਨਾਲ ਹੀ ਦੇਣਾ। ਖੂਬਸੂਰਤੀ ਚੈੱਕ ਕਰ ਲਓ ਜੀ, ਪੂਰੀ ਟੌਪ ਬਰੀਡ ਦੀ, ਚੰਗਾ ਸੀਮਨ ਲੱਗਿਆ ਹੋਇਆ ਤਾਂ ਬੱਚਾ ਮਗਰ ਚੰਗਾ ਆ ਗਿਆ, ਅੰਤੀ ਕੋਈ ਨਹੀਂ।
ਕੁਆਲਿਟੀ ਦੇਖੋ ਬਾਈ,
ਕੁਆਲਿਟੀ ਚੈੱਕ ਕਰ ਲਓ, ਫਾਰਮ ਵਾਲੀ ਵੱਛੀ ਆ ਜੀ।
ਬੋਦੀ ਵਾਲੀ ਵੱਛੀ ਆ।
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਬਾਈ ਸੱਜਰ ਦਾ ਤਾਂ ਚੰਗਾ ਦੁੱਧ ਪਾਇਆ ਹੋਣਾ।
ਸੱਜਰ ਦਾ ਬਾਈ 27-28 ਲੀਟਰ ਦੱਸਿਆ ਮਾਲਕਾਂ ਨੇ।
ਠੀਕ ਆ ਜੀ, ਜਿਹੜੇ ਹਿਸਾਬ ਨਾਲ ਬਰੀਡ ਕੁਆਲਿਟੀ ਆ ਬਈ ਦੇ ਵੀ ਦਿੱਤਾ ਹੋਣਾ, ਕੋਈ ਬਾਲਾ ਨਹੀਂਗਾ।
ਹਾਂ ਬਾਈ, ਥੋੜੀ ਜਿਹੀ ਉਹਨਾਂ ਦੀ ਘਰ ਦੀ ਜੀ ਵਹਿੜ ਨੇ ਪੱਠੇ ਜਿਹੇ ਨਹੀਂ ਚੱਕੇ, ਕੱਲ ਹੀ ਵਹਿੜ ਆਈ ਆ ਸ਼ਾਮ ਨੂੰ, ਉੱਪਰ ਥੋੜਾ ਕਰੀ ਜਾਂਦੀ ਆ।
ਠੀਕ ਆ ਜੀ, ਉੱਪਰਾ ਕਰ ਗਈ ਥੋੜਾ ਜਿਹਾ।
ਉਹਨਾਂ ਦੀ ਘਰ ਦਗੋਈ ਜੀ ਵੱਛੀ ਤੇ ਬਾਕੀ ਚੈੱਕ ਕਰਾਈ ਆ, ਚੈੱਕ ਕਰਾ ਕੇ ਦੇਵਾਂਗੇ।
ਠੀਕ ਆ ਜੀ, ਠੀਕ।
ਵਹਿੜ ਦੀ ਲੰਬਾਈ ਲੰਬੂਈ ਤੇ ਕੱਦ ਕੁੱਦ ਵੱਛੀ ਦਾ ਪੂਰਾ ਚੰਗਾ।
ਰੀੜ੍ਹ ਦੀ ਹੱਡੀ ਤੋਂ ਦੇਖ ਲਓ ਜੀ, ਬੈਕ ਸਾਈਡ ਤੋਂ ਮੈਂ ਦਿਖਾ ਦਿੰਦਾ, ਸਿਰੇ ਸਿਰ ਤੀਕਰ ਜਮਾ ਪੂਰੀ ਦੀ ਪੂਰੀ ਸਟੇਟ ਆ ਜੀ। ਬਾਕੀ ਕੁਆਲਿਟੀ ਵੱਛੀ ਦਾ ਅੰਤ ਕੋਈ ਨੀਗਾ। ਚਾਰੇ ਪਾਸੇ ਥਣ ਵੀ ਸੋਹਣੇ ਆ, ਹਵਾਨਾ ਵੀ ਫਿਟਿੰਗ ਵਾਲਾ, ਠੋਸ ਹਵਾਨੇ ਦੀ ਗਾਂ ਏ, ਕੋਈ ਐ ਨੀ ਟੁੱਟ ਲੇਵੇ ਦੀ, ਚਾਹੇ ਚਾਰ ਸੂਏ ਹੋਰ ਸੂਪੇ ਹਵਾਨਾ ਨਾ ਤੋੜੂਗੀ ਜੀ ਗਾਂ। ਇਹ ਕੁਆਲਿਟੀ ਚੈੱਕ ਕਰ ਲਓ, ਬਰੀਡ ਵਾਈਜ਼ ਫੁੱਲ ਚੰਗੀ ਆ, ਕੱਦ ਕਾਠ ਦੇ ਪੱਖ ਤੋਂ ਵੀ ਕੋਈ ਅੰਤ ਨਹੀਂ। ਦੁੱਧ ਵੀ ਸੱਜਰਾਂ ਦੇ ਮੁਕਾਬਲੇ ਹੀ ਆ, 14 ਕਿਲੋ 13 ਕਿਲੋ ਭਾਂਡੇ 'ਚ ਪਾ ਕੇ ਦੇ ਦਾਂਗੇ। 4 ਮਹੀਨਿਆਂ ਦੀ ਗੱਭਣ, ਚੈੱਕ ਕਰਵਾ ਕੇ ਬਾਈ ਦੇ ਘਰੋਂ ਚੈੱਕ ਕਰਵਾ ਕੇ ਲਿਜਾ ਸਕਦੇ ਆ ਜੀ।
ਪੀੜੀ ਤੇ ਬਹਿ ਕੇ ਚੋਲਿਓ।
ਮੁੱਲ ਬਾਈ ਇਹਦਾ
ਮੁੱਲ ਬਾਈ 57,000।
ਹੋ ਜੂ ਮਾਨਤਾ ਨਹੀਂ?
ਹਾਂਜੀ, ਮਾਨ ਤਾਨ ਕਰ।
57,000 ਰੁਪਿਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਅੱਗੇ ਜੀ 5 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਪਹਿਲਾ ਸੂਆ ਬਾਈ, ਚਾਰ ਦੰਦ ਵੱਛੀ ਆ।
ਦੰਦੋ ਬਾਈ, ਮੂੰਹ ਤੋਂ ਚਾਰ ਦੰਦ।
ਹਾਂਜੀ, ਚੌਗੀ ਆ।
ਕਿੰਨੇ ਮਹੀਨਿਆਂ ਦੀ ਗੱਭਣ ਆ ਜੀ?
ਇਹ ਵੀ ਬਾਈ ਚਾਰਾਂ ਦੇ ਆਸੇ ਪਾਸੇ ਹੈਗੀ ਆ,
ਜਾਣੀ 4 ਮੰਨ ਕੇ ਚੱਲਣ।
5-4 ਦਿਨ ਘੱਟ ਹੀ ਆ ਦੱਸਿਆ ਉਹਨਾਂ ਦੇ ਹਿਸਾਬ ਨਾਲ।
ਠੀਕ ਆ ਜੀ,
ਤੇ ਬਾਕੀ ਆਪਣੇ ਵੱਲੋਂ ਗੱਭਣ ਆ, ਚੈੱਕ ਇਹ ਵੀ ਹੋਈ ਵੀ ਆਪਣੇ ਵੱਲੋਂ ਗਾਰੰਟੀ ਆ।
ਠੀਕ ਆ ਜੀ, ਠੀਕ ਹੈ ਜੀ। ਆਪਦੀ
ਦੁੱਧ 14 ਕਿਲੋ ਇਸ ਟਾਈਮ ਕੰਡੇ ਵਾਲਾ ਮਿਣਦੀ ਆ।
ਬੱਚਾ ਜੀ ਇਹਦੇ ਮਗਰ ਹੈ ਨਹੀਂ, ਜਾਣੀ 3 ਨੰਬਰ ਵਾਲੀ ਮਗਰ ਵੀ ਹੈ ਨਹੀਂ ਤੇ 5 ਨੰਬਰ ਵਾਲੀ ਮਗਰ ਵੀ ਬੱਚਾ ਹੈ ਨਹੀਂ ਗਾ।
ਬੱਚਾ ਹੈ ਨਹੀਂ।
14 ਕਿਲੋ ਬਾਈ ਕਹਿੰਦਾ ਕੰਡੇ ਤੇ ਚੜਾਉਂਦੀ ਆ ਦੁੱਧ। ਕੁਆਲਿਟੀ ਇਹ ਗਾਂ ਦੀ ਵੀ ਦੇਖ ਸਕਦੇ ਹੋ, ਅੰਤ ਨਹੀਂ ਕੋਈ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ, ਪੂਰੇ ਠੋਸ ਹਵਾਨੇ ਦੀ ਗਾਂ ਹੈ। ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾਵਾਂਗੇ। ਚਾਰੇ ਥਣ ਮੰਜੇ ਦੇ ਪਾਵੇ ਵਾਂਗੂ ਖੜੇ ਆ, ਨੇੜੇ ਤੋਂ ਦਿਖਾ ਦਿੰਨੇ ਆ। ਜਿਹੜਾ ਭਾਂਡੇ 'ਚ ਪਾਉਣ ਵਾਲਾ ਦੁੱਧ ਆ ਉਹ 14 ਲੀਟਰ ਤਿਆਰ ਆ, 14 ਲੀਟਰ ਭਾਂਡੇ 'ਚ ਪਾਉਣ ਵਾਲਾ ਗਾ। ਬਾਕੀ ਇਹ ਸੀਲ ਸਾਊ ਬਾਈ ਪੂਰੀ ਆ ਜੀ,
ਬਾਈ ਪੀੜ੍ਹੀ ਤੇ ਬਹਿ ਕੇ, ਸਾਰੀਆਂ ਪੀੜ੍ਹੀ ਤੇ ਬਹਿ ਕੇ ਚੋਣਾ।
ਬਾਲਟੀ ਰੱਖ ਕੇ।
ਹਾਂ, ਕਿਉਂਕਿ ਨਾ ਤਾਂ ਮੰਡੀ ਗਿਆ ਤੇ ਨਾ ਜਾਣਾ, ਘਰੇ ਹੀ ਬਾਬੇ ਦੀ ਕਿਰਪਾ ਨਾਲ ਮਾਲ ਵਿਕਦਾ।
ਠੀਕ ਆ, ਆਪਾਂ ਚਵਾ ਕੇ ਦੇਵਾਂਗੇ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ ਨਾ, ਸਾਫ ਸੁਥਰਾ ਕੰਮ ਕਰਨਾ ਤੇ ਜਿਹੜੇ ਵੀਰ ਨੂੰ ਫਿੱਟ ਆ ਜੀ ਆਪਣੇ ਘਰੇ ਦੋ ਡੰਗ ਤਿੰਨ ਡੰਗ ਚਵਾਈ ਕਰ ਸਕਦਾ।
ਠੀਕ ਹੈ ਜੀ।
ਠੀਕ ਆ ਨਾ, ਗੇਟੋਂ ਬਾਹਰ ਵੀ ਆਪਣੀ ਕੋਈ ਗਰੰਟੀ ਨਹੀਂ।
ਠੀਕ ਆ ਬਾਈ। ਬਾਈ ਕਹਿੰਦਾ ਮੇਰੇ ਘਰੇ ਚਾਹੇ ਤਿੰਨ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ ਤੇ ਆਪਦੀ ਡਾਕਟਰ ਤੋਂ ਚੈੱਕ ਕਰਵਾ ਲਿਓ। ਮੇਰੀ ਮੇਰੇ ਘਰ ਦੀ ਗਾਰੰਟੀ ਆ, ਅਗਲੇ ਦੇ ਘਰ ਦੇ ਦੁੱਧ ਦੀ ਅਗਲੇ ਦੀ ਗਾਰੰਟੀ ਆ। ਮੇਰੀ ਮੇਰੇ ਘਰੇ ਚਾਹੇ ਤਿੰਨ ਟਾਈਮ ਚਾਰ ਟਾਈਮ ਚਵਾਈ ਕਰਕੇ 14 ਕਿੱਲੋ ਕੰਡੇ ਤੇ ਚਾੜ੍ਹ ਕੇ ਦੇ ਦਾਂਗੇ। ਬਾਕੀ ਬਰੀਡ ਵਾਲੀ ਗਾਂ ਏ, ਬੋਦੀ ਵਾਲੀ, ਮੂੰਹ ਤੋਂ ਚਾਰ ਦੰਦ ਦਾ, ਚਾਹੇ ਆ ਕੇ ਚੈੱਕ ਕਰ ਲਿਓ।
ਪੱਟ ਕੇ ਦਿਖਾ ਦਿੰਦੇ ਦੰਦ ਆ ਜਾ।
ਲਓ ਜੀ, ਇਹ ਵੀ ਤੁਹਾਡਾ ਵਹਿਮ ਦੂਰ ਹੀ ਕਰ ਦਿੰਨੇ ਆ। ਬਾਈ ਕਹਿੰਦਾ ਆਪਾਂ ਦੰਦ ਪੱਟ ਕੇ ਦਿਖਾ ਦਾਂਗੇ। ਲਓ ਜੀ, ਮੂੰਹ ਤੋਂ ਚਾਰ ਦੰਦ ਚੈੱਕ ਕਰ ਲਓ ਜੀ। ਬਾਕੀ ਇਹਦਾ ਮੁੱਲ ਬਾਈ?
ਮੁੱਲ ਬਾਈ ਇਹਦਾ ਵੀ 57।
ਦੋਨੇ 5700, ਜੇ ਕੋਈ ਜੋੜਾ ਲੈ ਲੂ ਬਾਈ?
ਬਸ 2-2 ਹਜ਼ਾਰ ਮਾਣ ਹੀ ਕਰਨਾ, ਛੋੜ ਹੀ ਆ 2-2 ਹਜ਼ਾਰ ਦੀ।
ਠੀਕ ਹੈ ਜੀ। ਜੇ ਕੋਈ ਜੋੜਾ ਲੈ ਲੂ ਤਾਂ 2-2 ਹਜ਼ਾਰ ਰੁਪਈਆ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ, ਜਾਣੀ 55-55 ਹਜ਼ਾਰ ਫਿਕਸ ਪ੍ਰਾਈਸ ਆ। 57,000 ਰੁਪਈਆ ਮੁੱਲ ਕਰਦੇ ਆ। ਜਿਹਨੂੰ ਜਚੂਗੀ ਤਸੱਲੀ ਤੁਸੀਂ ਕਰਨੀ ਆ, ਆਪਦੀ ਤਸੱਲੀ ਕਰਕੇ ਲਿਜਾ ਸਕਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਜੀ।